ਤੁਸੀਂ ਦੇਖ ਰਹੇ ਹੋ ਸਾਡਾ ਪੰਜਾਬੀ ਲਿਖਤ ਚੈਨਲ। ਪੰਜਾਬੀ ਲਿਖਤ ਚੈਨਲ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਜਾਣੀ ਮੇਰੇ ਵੱਲੋਂ, ਹਰਪ੍ਰੀਤ ਵੱਲੋਂ ਬਹੁਤ ਬਹੁਤ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਫੇਰ ਇੱਕ ਵਿਸ਼ਾ ਲੈ ਕੇ ਆਏ ਹਾਂ ਕਿ ਜਿਹੜੀ ਮਾਂ ਹੁੰਦੀ ਹੈ, ਮਾਂ ਦਾ ਜਿਹੜਾ ਦਰਜਾ ਹੈ ਤੇ ਰੁਤਬਾ ਹੈ ਸਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਇੰਪੋਰਟੈਂਟ ਹੈ। ਮਾਂ ਹੀ ਇੱਕ ਅਜਿਹੀ ਚੀਜ਼ ਹੈ ਜਿਹੜੀ ਬੱਚੇ ਨੂੰ ਜਨਮ ਦਿੰਦੀ ਹੈ। ਜਿਹੜੀਆਂ ਜਨਮ ਦੇਣ ਵੇਲੇ ਪੀੜਾਂ ਮਾਂ ਸਹਿੰਦੀ ਹੈ, ਉਹ ਪੀੜਾਂ ਸ਼ਾਸਤਰਾਂ ਵੇਦਾਂ ਦੇ ਵਿੱਚ ਲਿਖਿਆ ਹੈ ਕਿ ਉਹ ਪੀੜਾਂ ਜਿਹੜੀਆਂ ਹੁੰਦੀਆਂ ਨੇ ਅਕਹਿ ਤੇ ਅਸਹਿ, ਜਾਣੀ ਕਿ ਉਹ ਜਿਹੜੀਆਂ ਪ੍ਰਸੂਤਾ ਪੀੜਾਂ ਹੁੰਦੀਆਂ ਨੇ, ਜਨਮ ਵਾਲੀਆਂ ਪੀੜਾਂ ਹੁੰਦੀਆਂ ਨੇ, ਬੱਚੇ ਨੂੰ ਜਨਮ ਦੇਣ ਵਾਲੀਆਂ ਪੀੜਾਂ ਹੁੰਦੀਆਂ ਨੇ, ਉਹ ਮਾਂ ਤੋਂ ਬਿਨਾਂ ਕੋਈ ਹੋਰ ਨਹੀਂ ਸਹਿ ਸਕਦਾ। ਇੱਕ ਮਾਂ ਹੀ ਹੈ ਜਿਹੜੀ ਇੱਕ ਬੱਚੇ ਨੂੰ ਜਨਮ ਦਿੰਦੀ ਹੈ। ਸੋ ਮਾਂ ਦਾ ਕਰਜ਼ਾ ਤਾਂ ਅਸੀਂ ਸੱਤ ਜਨਮ ਲੈ ਕੇ ਵੀ ਅਸੀਂ ਉਤਾਰ ਨਹੀਂ ਸਕਦੇ ਹੈਗੇ। ਸੋ ਇਹ ਬਹੁਤ ਵੱਡੀ ਗੱਲ ਹੈਗੀ ਆ ਕਿ ਅਸੀਂ ਰੋਜ਼ਾਨਾ ਹੀ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਕਿ ਚੰਗੇ ਚੰਗੇ ਪੜ੍ਹੇ ਲਿਖੇ ਇਨਸਾਨ, ਜਿਵੇਂ ਪਿੱਛੇ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਕਿ ਇੱਕ ਵਕੀਲ ਸੀ, ਉਹਦੇ ਘਰ ਵਾਲੀ ਜਿਹੜੀ ਵਾਈਫ ਸੀ, ਉਹ ਵੀ ਇੱਕ ਪ੍ਰੋਫੈਸਰ ਸੀ, ਸ਼ਾਇਦ ਹੋ ਸਕਦਾ ਟੀਚਰ ਹੋਵੇ, ਮੇਬੀ ਇਸ ਵੇਲੇ ਮੇਰੇ ਯਾਦ ਨਹੀਂ ਹੈ। ਉਹਨਾਂ ਨੇ ਵੀ ਆਪਣੀ ਮਾਂ ਨੂੰ ਘਰੋਂ ਕੱਢਤਾ ਸੀਗਾ। ਫਿਰ ਜਦੋਂ ਇਹ ਮਾਮਲਾ ਮੀਡੀਆ ਦੇ ਵਿੱਚ ਗਿਆ, ਕੋਰਟ 'ਚ ਗਿਆ, ਤੇ ਫਿਰ ਉਸ ਮਾਂ ਨੂੰ ਪੈਰੀਂ ਹੱਥ ਲਾ ਕੇ ਘਰ ਲੈ ਕੇ ਆਏ। ਮਾਂ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਕਿ 9 ਮਹੀਨੇ ਸਾਨੂੰ ਪੇਟ ਦੇ ਵਿੱਚ ਰੱਖ ਕੇ ਤੇ 4 ਸਾਲ ਗੋਦੀ ਦਾ ਨਿੱਘ ਦੇ ਕੇ ਤੇ ਆਪ ਭੁੱਖੀ ਰਹਿ ਕੇ ਸਾਡੀਆਂ ਉਹ ਡਿਮਾਂਡਾਂ ਪੂਰੀਆਂ ਕਰਦੀ ਹੈ। ਤੇ ਹਮੇਸ਼ਾ ਹੀ ਮਾਂ ਜਦੋਂ ਘਰ ਦੇ ਵਿੱਚ ਕੋਈ ਖਾਣ ਵਾਲੀ ਚੀਜ਼ ਬਣਾਉਂਦੀ ਹੈ, ਉਹ ਬੱਚਿਆਂ ਨੂੰ ਹਮੇਸ਼ਾ ਹੀ ਪੁੱਛ ਕੇ ਬਣਾਉਂਦੀ ਆ ਕਿ ਬੇਟਾ, ਮੈਂ ਅੱਜ ਆਹ ਬਣਾਉਣ ਲੱਗੀ ਹਾਂ, ਤੂੰ ਖਾਏਂਗਾ? ਜੇਕਰ ਬੱਚਾ ਕਹਿ ਦੇ ਵੀ ਮੈਂ ਇਹ ਨਹੀਂ ਖਾਣਾ, ਫਿਰ ਮਾਂ ਪੁੱਛਦੀ ਹੈ, ਫਿਰ ਤੂੰ ਦੱਸ ਹੋਰ ਕੀ ਬਣਾ ਕੇ ਦੇਵਾਂ?
ਫਿਰ ਮਾਂ ਉਹ ਆਪਦੇ ਬੱਚੇ ਦੀ ਡਿਮਾਂਡ ਦੇ ਮੁਤਾਬਕ ਉਹਨੂੰ ਉਹ ਖਾਣ ਵਾਲੀ ਚੀਜ਼ ਬਣਾ ਕੇ ਦਿੰਦੀ ਆ, ਚਾਹੇ ਉਹ ਚੂਰੀ ਹੋਵੇ, ਚਾਹੇ ਉਹ ਸਬਜ਼ੀ ਦੀ ਗੱਲ ਹੋਵੇ, ਚਾਹੇ ਉਹ ਰੋਟੀ ਫੁਲਕੇ ਦੀ ਗੱਲ ਹੋਵੇ, ਚਾਹੇ ਪਰੌਂਠੇ ਦੀ ਗੱਲ ਹੋਵੇ। ਜਾਣੀ ਕਿ ਮਾਂ ਤੁਹਾਡਾ ਇੰਨਾ ਖਿਆਲ ਰੱਖਦੀ ਹੈ। ਛੋਟੇ ਹੁੰਦਿਆਂ ਨੂੰ ਮਾਵਾਂ ਕੁੱਟਦੀਆਂ ਸੀ, ਉਹ ਕੁੱਟ ਤਾਂ ਦਿੰਦੀਆਂ ਸੀਗੀਆਂ, ਕੁੱਟਣ ਤੋਂ ਬਾਅਦ ਉਹ ਪਤਾ ਕੀ ਕਰਦੀਆਂ ਸੀ ਕਿ ਉਹ ਨਾਲੇ ਤਾਂ ਰੋਂਦੀਆਂ ਹੁੰਦੀਆਂ ਸੀ ਓਹਲੇ ਹੋ ਕੇ ਵੀ ਜਵਾਕ ਦੇਖ ਨਾ ਲਵੇ, ਕਿਉਂਕਿ ਜਿਹੜੀਆਂ ਮਾਂ ਦੀਆਂ ਆਂਦਰਾਂ ਤੜਫਦੀਆਂ ਨੇ ਨਾ, ਕਹਿੰਦੇ ਆਂਦਰਾਂ ਤੜਫਦੀਆਂ, ਉਹ ਮਾਰ ਤਾਂ ਦਿੰਦੀ ਸੀ ਸਾਡੇ ਛੋਟੇ ਹੁੰਦਿਆਂ ਦੇ, ਪਰ ਉਹਦੀਆਂ ਜਿਹੜੀਆਂ ਆਂਦਰਾਂ ਸੀ ਉਹ ਜਦੋਂ ਤੜਫਦੀਆਂ ਸੀ, ਮਮਤਾ ਵਾਲੀਆਂ ਆਂਦਰਾਂ, ਫਿਰ ਉਹ ਰੋਂਦੀ ਸੀਗੀ। ਅਸੀਂ ਗੁੱਸੇ ਹੋ ਜਾਂਦੇ ਸੀ ਜਾਂ ਬੱਚੇ ਮਾਂ ਨਾਲ ਗੁੱਸੇ ਹੋ ਜਾਂਦੇ ਆ, ਰੋਟੀ ਨਹੀਂ ਖਾਂਦੇ, ਉਵੇਂ ਹੀ ਪੈ ਜਾਂਦੇ ਆ, ਤੇ ਉੱਧਰੋਂ ਬਾਪ ਕਮਰੇ 'ਚ ਪੈ ਜਾਂਦਾ ਤੇ ਮਾਂ ਬਾਪ ਤੋਂ, ਜਾਣੀ ਕਿ ਆਪਣੇ ਪਤੀ ਤੋਂ ਡਰਦੀ ਹੋਈ ਬੱਚੇ ਲਈ ਰੋਟੀ ਪਾ ਕੇ ਲੈ ਕੇ ਆਉਂਦੀ ਹੈ, ਨਾਲੇ ਬੱਚੇ ਨੂੰ ਬੁੱਕਲ 'ਚ ਲੈਂਦੀ ਹੈ, ਫਿਰ ਉਹਨੂੰ ਕਹਿੰਦੀ ਹੈ, ਤੂੰ ਰੋਟੀ ਖਾ ਲਾ, ਮੈਂ ਤੇਰੇ ਪਿਓ ਤੋਂ ਚੋਰੀ ਲੈ ਕੇ ਆਈ ਹਾਂ। ਨਾਲੇ ਆਪ ਰੋਈ ਜਾਊ, ਨਾਲੇ ਕਹੂਗੀ ਜੇ ਤੂੰ ਨਹੀਂ ਰੋਟੀ ਖਾਏਂਗਾ ਤਾਂ ਮੈਂ ਵੀ ਨਹੀਂ ਖਾਂਦੀ। ਸੋ ਮਾਂ ਇਹੋ ਜਿਹੀ ਚੀਜ਼ ਹੁੰਦੀ ਆ। ਮਾਂ ਦੇ ਬਾਰੇ ਵਿੱਚ ਤਾਂ ਜਿੰਨੀਆਂ ਗੱਲਾਂ ਕੀਤੀਆਂ ਜਾਣ, ਓਨੀਆਂ ਹੀ ਥੋੜ੍ਹੀਆਂ ਨੇ, ਕਿਉਂਕਿ ਮਾਂ ਜਨਮ ਤੋਂ ਲੈ ਕੇ ਬੱਚੇ ਨੂੰ, ਚਾਹੇ ਉਹ ਕਿੰਨੀ ਵੱਡੀ ਉਮਰ ਦਾ ਹੋਵੇ, ਉਹਦੇ ਲਈ ਹਮੇਸ਼ਾ ਜਵਾਕ ਹੀ ਹੁੰਦਾ। ਚਾਹੇ ਉਹ 60 ਸਾਲ ਦਾ ਹੋਵੇ, ਚਾਹੇ ਉਹ 70 ਸਾਲ ਦਾ ਹੋਵੇ, ਮਾਂ ਦੇ ਲਈ ਹਮੇਸ਼ਾ ਉਹ ਜਵਾਕ ਹੀ ਹੁੰਦਾ। ਸੋ ਜਿਹੜੇ ਲੋਕ ਮਾਂ ਪਿਓ ਦੀ ਕਦਰ ਨਹੀਂ ਕਰਦੇ, ਕੱਲ੍ਹ ਇੱਕ ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਦੇਖੀ ਹੈ, ਮੈਂ ਮਾਫੀ ਚਾਹੁੰਦਾ ਗਾ ਉਸ ਚੈਨਲ ਦੇ ਐਡੀਟਰ ਤੋਂ, ਉਸ ਚੈਨਲ ਦੇ ਮਾਲਕ ਤੋਂ ਕਿ ਮੈਂ ਉਸ ਵੀਡੀਓ ਨੂੰ ਇਸ ਦੇ ਨਾਲ ਚਲਾਵਾਂਗਾ ਕਿ ਮਾਂ ਨੂੰ ਘਰੋਂ ਕੱਢਣ ਦੇ ਬਾਵਜੂਦ ਵੀ ਮਾਂ ਆਪਣੇ ਬੱਚਿਆਂ ਪ੍ਰਤੀ, ਆਪਣੇ ਪੁੱਤਾਂ ਪ੍ਰਤੀ ਕੀ ਸੋਚਦੀ ਆ। ਉਹ ਕਹਿੰਦੀ ਆ ਕਿ ਮੇਰੇ ਬੱਚੇ ਦੁਖੀ ਨਾ ਹੋਣ, ਚਾਹੇ ਕਿ ਮੈਨੂੰ ਘਰੋਂ ਕੱਢ ਤਾ। ਸ਼ਰਮ ਆਉਂਦੀ ਆ ਉਹ ਵੀਡੀਓ ਨੂੰ ਦੇਖ ਕੇ, ਮਨ ਬੜਾ ਦੁਖੀ ਹੁੰਦਾ ਉਸ ਵੀਡੀਓ ਨੂੰ ਦੇਖ ਕੇ ਠੀਕ ਹੈ, ਅਕਸਰ ਪਰਿਵਾਰਾਂ ਦੇ ਵਿੱਚ ਛੋਟੀਆਂ-ਮੋਟੀਆਂ ਗੱਲਾਂ ਹੋ ਜਾਂਦੀਆਂ ਨੇ, ਪਰ ਸਾਨੂੰ ਇੰਨੇ ਵੀ ਨਿਰਦਈ ਨਹੀਂ ਹੋਣਾ ਚਾਹੀਦਾ ਕਿ ਅਸੀਂ ਮਾਂ ਦੀ ਮਮਤਾ ਨੂੰ ਭੁੱਲ ਜਾਈਏ, ਜਿਹੜਾ ਉਹਨੇ ਸਾਨੂੰ ਢਿੱਡ ਤੇ ਪਾ ਕੇ ਪਾਲਿਆ, ਆਪ ਗਿੱਲੇ ਥਾਂ ਪੈਂਦੀ ਰਹੀ, ਆਪ ਉਹਨੇ ਪੂਰੀ ਰਾਤ ਸੌਂ ਕੇ ਨਹੀਂ ਦੇਖਿਆ, ਸਾਡੇ ਲਈ ਸੁੱਕਾ ਥਾਂ ਕਰਕੇ ਰੱਖਿਆ ਤੇ ਸਾਡੀ ਸਾਂਭ ਸੰਭਾਲ ਕੀਤੀ, ਸਾਨੂੰ ਵੱਡੇ ਕੀਤਾ, ਤੇ ਫਿਰ ਅਸੀਂ ਆਪਣੇ ਮਾਪਿਆਂ ਨੂੰ ਇਹ ਸਿਲਾ ਦਿੰਦੇ ਹਾਂ। ਸੋ ਇਹ ਚੀਜ਼ਾਂ ਜ਼ਿੰਦਗੀ ਦੇ ਵਿੱਚ ਕਦੇ ਭੁੱਲਣ ਵਾਲੀਆਂ ਨਹੀਂ ਹੁੰਦੀਆਂ। ਨਾਲੇ ਜਿਹੜੀ ਮਾਂ ਦੀ ਮਮਤਾ ਗੀ, ਉਹਨੂੰ ਤਾਂ ਤੁਸੀਂ ਕਦੇ ਭੁੱਲ ਹੀ ਨਹੀਂ ਸਕਦੇ ਤੇ ਉਹ ਭੁੱਲਣ ਦੇ ਲਾਇਕ ਹੀ ਨਹੀਂ ਹੁੰਦੀ ਜਿਹੜੀ ਮਾਂ ਦੀ ਮਮਤਾ ਹੁੰਦੀ ਹੈ। ਜਿਵੇਂ ਗੀਤਾਂ ਦੇ ਵਿੱਚ ਇੱਕ ਗੀਤ ਆਇਆ ਸੀ ਸਵਰਗਵਾਸੀ ਕੁਲਦੀਪ ਮਾਣਕ ਜੀ ਦਾ, ਮਾਂ ਹੁੰਦੀ ਹੈ ਮਾਂ ਓ ਦੁਨੀਆ ਵਾਲਿਓ, ਮਾਂ ਹੈ ਰੱਬ ਦਾ ਨਾਂ ਓ ਦੁਨੀਆ ਵਾਲਿਓ। ਸੋ ਜਿਹੜੀ ਮਾਂ ਸ਼ਬਦ ਆ ਨਾ, ਇਹ ਵੀ ਰੱਬ ਤੋਂ ਪਹਿਲਾਂ ਆਉਂਦਾ ਹੈ। ਜਦੋਂ ਅਸੀਂ ਕਦੇ ਬਿਮਾਰ ਹੁੰਨੇ ਆ, ਉਦੋਂ ਵੀ ਸਾਡੇ ਮੂੰਹ ਦੇ ਵਿੱਚੋਂ ਫਿਰ ਵੀ ਕਦੇ ਇਹੀ ਨਿਕਲਦਾ, ਹਾਏ ਨੀ ਮਾਂ। ਸੋ ਇਹ ਚੀਜ਼ਾਂ ਸਾਨੂੰ ਬੜੀਆਂ ਸਮਝਣ ਦੀ ਲੋੜ ਹੈ। ਵੱਡੇ ਹੋ ਕੇ ਅਸੀਂ ਕਦੇ ਮਾਂ ਦਾ ਹਾਲ ਨਹੀਂ ਪੁੱਛਦੇ। ਮਾਵਾਂ ਸੜਕਾਂ ਤੇ ਰੁਲਦੀਆਂ ਫਿਰਦੀਆਂ। ਤਾਜ਼ੀ ਹੀ ਕੱਲ੍ਹ ਦੀ ਘਟਨਾ ਗੀ, ਜਿਹੜੀ ਇਸ ਵੇਲੇ ਹੁਣ ਮੇਰੇ ਮੋਬਾਈਲ ਦੀ ਸਕਰੀਨ ਤੇ ਇਸ ਵੇਲੇ ਚੱਲ ਰਹੀ ਹੈ। ਉਹਨੂੰ ਤੁਸੀਂ ਦੇਖ ਕੇ ਜ਼ਰੂਰ ਮਹਿਸੂਸ ਕਰਨਾ ਕਿ ਉਹ ਕਿੰਨੀ ਦੁਖਦਾਈ ਘਟਨਾ ਗੀ। ਸਾਡੀ ਮਜਬੂਰੀ ਬਣ ਗਈ ਹੈ ਉਸ ਵੀਡੀਓ ਨੂੰ ਚਲਾਉਣਾ, ਕਿਉਂਕਿ ਕੁਝ ਚੈਨਲ ਦੀਆਂ ਜਾਂ ਮਿਹਨਤ ਕੀਤੀ ਹਰ ਪੱਤਰਕਾਰ ਦੀ, ਉਹਦੀ ਆਪਣੀ ਮਿਹਨਤ ਹੁੰਦੀ ਹੈ, ਉਹਦੀ ਮਿਹਨਤ ਨੂੰ ਕੋਈ ਹੋਰ ਖੋਹਵੇ ਤੇ ਉਹ ਠੀਕ ਨਹੀਂ ਹੁੰਦਾ। ਪਰ ਮੈਂ ਪਹਿਲਾਂ ਹੀ ਉਹਨਾਂ ਤੋਂ ਮਾਫੀ ਮੰਗ ਲਈ ਹੈ ਕਿ ਮੈਂ ਉਸ ਵੀਡੀਓ ਨੂੰ ਜ਼ਰੂਰ ਸਾਡੇ ਦਰਸ਼ਕਾਂ ਦੇ ਨਾਲ ਅੱਜ ਦੇ ਇਸ ਐਪੀਸੋਡ ਦੇ ਵਿੱਚ ਉਸ ਨੂੰ ਮੈਂ ਜ਼ਰੂਰ ਉਹਨਾਂ ਤੋਂ ਚਲਾਉਣ ਦੀ ਆਗਿਆ ਵੀ ਮੰਗਦਾ ਗਾ ਤੇ ਉਮੀਦ ਕਰਦਾ ਕਿ ਉਹ ਮੈਨੂੰ ਜ਼ਰੂਰ ਇਹਦੇ ਵਿੱਚ ਆਪਣਾ ਸਹਿਯੋਗ ਦੇਣਗੇ ਤੇ ਮੈਨੂੰ ਮਾਫ ਕਰਨਗੇ। ਸੋ ਇਹ ਸੀ ਸਾਡਾ ਅੱਜ ਦਾ ਮਾਂ ਦਾ ਵਿਸ਼ਾ। ਤੇ ਮਾਂ ਦੇ ਵਿਸ਼ੇ ਦੇ ਵਿੱਚ ਤੁਹਾਡੇ ਆਪਣੇ ਪਰਸਨਲ ਕੀ ਵਿਚਾਰ ਨੇ, ਤੁਸੀਂ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ, ਤਾਂ ਕਿ ਆਉਣ ਵਾਲੇ ਕੱਲ੍ਹ ਦੇ ਐਪੀਸੋਡ ਦੇ ਵਿੱਚ ਅਸੀਂ ਕਿਸੇ ਹੋਰ ਵਿਸ਼ੇ ਤੇ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰੀਏ। ਤੇ ਆਓ ਤੁਹਾਨੂੰ ਉਹ ਦਿਖਾਉਂਦੇ ਹਾਂ, ਉਹ ਵੀਡੀਓ ਜਿਹੜੀ ਸਾਡੇ ਇਸ ਵੇਲੇ ਮੋਬਾਈਲ ਦੀ ਸਕਰੀਨ ਤੇ ਚੱਲ ਰਹੀ ਹੈ।
ਜੇ ਸਾਡੇ ਨਾਲ ਏਦਾਂ ਹੋਈ ਆ, ਉਹਨਾਂ ਜਿਨ੍ਹਾਂ ਬੱਚਿਆਂ ਨੇ ਸਾਡੇ ਨਾਲ ਕੀਤੀ ਆ, ਉਹਨਾਂ ਨਾਲ ਨਾ ਹੋਵੇ ਏਦਾਂ, ਕਦੀ ਨਾ ਹੋਵੇ। ਉਹਨਾਂ ਦੇ ਬੱਚੇ ਉਹਨਾਂ ਨਾਲ ਨਾ ਕਰਨ। ਜਿਹੜੇ ਤੁਹਾਨੂੰ ਮਾਰਦੇ ਕੁੱਟਦੇ ਆ, ਉਹਨਾਂ ਨਾਲ ਨਾ ਬੀਤੇ, ਉਹਨਾਂ ਦੇ ਬੱਚੇ ਉਹਨਾਂ ਨਾਲ ਨਾ ਕਰਨ ਇਸ ਤਰ੍ਹਾਂ। ਪਿਓ ਨਾ ਸਾਥ ਦੇਵੇ ਤੇ ਫਿਰ ਮਾਂ ਕਿਤੇ ਭੱਜ ਨਹੀਂ ਸਕਦੀ। ਮਾਂ ਤੇ ਆਪਣੇ ਮੂੰਹ 'ਚ ਬੁਰਕੀ ਵੀ ਕੱਢ ਕੇ ਮੂੰਹ 'ਚ ਪਾਏਗੀ, ਆਪ ਕਹੇਗੀ, "ਕੋਈ ਗੱਲ ਨਹੀਂ ਬੱਚਾ।" ਤੇ ਰਾਤ ਦੀ ਰਾਤ ਦੀ ਮੈਂ ਭੁੱਲ ਨਹੀਂ ਸਕਦੀ, ਭੁਲਾਣਾ ਚਾਹੁੰਦੀ ਹਾਂ, ਨਹੀਂ ਭੁੱਲਦੇ। ਮੈਨੂੰ ਤਾਨੇ ਦਿੰਦੇ ਸੀ, ਆਂਹਦੇ, "ਤੂੰ ਮਾਂ ਤੂੰ ਸਰਵਣ ਸਰਵਣ ਆਂਟੀ ਕਰਦੀ ਆ, ਲੈ ਲਾ ਸਰਵਣ।"
ਹਾਂਜੀ ਮਾਤਾ ਜੀ, ਕੀ ਨਾਮ ਹੈ?
ਮੇਰਾ ਨਾਮ ਮਨਜੀਤ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਅੰਮ੍ਰਿਤਸਰ ਛੇਹਰਟੇ ਤੋਂ ਆਂ। ਅੱਛਾ। ਅੰਮ੍ਰਿਤਸਰ ਛੇਹਰਟੇ ਤੋਂ, ਛੇਹਰਟੇ ਸਾਡਾ ਘਰ ਹੈ।
ਅੱਛਾ, ਜਿੱਥੇ ਉਹ ਗੁਰਦੁਆਰਾ ਸਾਹਿਬ ਵੀ ਹੈ?
ਹਾਂਜੀ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਦਾ।
ਤੇ ਇੱਥੇ ਕਿਸ ਤਰ੍ਹਾਂ ਆ ਗਏ?
ਇਸ ਤਰ੍ਹਾਂ ਮੈਂ ਇੱਥੇ ਤਾਂ ਆਈ, ਮੇਰਾ ਆਪਣਾ ਫੇਸ ਮੇਰੇ ਕੋਲ ਬਾਹਰ ਆ ਗਿਆ ਸੀ। ਘਰ ਦੇ ਬਹੁਤ ਤੰਗ ਕਰਦੇ ਸੀ, ਬਹੁਤ ਜ਼ਿਆਦਾ ਮਾਰਦੇ ਕੁੱਟਦੇ ਸੀ ਕਿ ਹੁਣ ਸਾਡੇ ਕੋਲ ਪੈਸਾ ਨਹੀਂ ਹੈਗਾ, ਅਸੀਂ ਨਹੀਂ ਤੁਹਾਡਾ ਇਲਾਜ ਕਰਾ ਸਕਦੇ। ਨੂੰਹ ਵੀ ਗਲ ਘੁੱਟਦੀ ਸੀ, ਮੁੰਡਾ ਵੀ ਮਾਰਦਾ ਸੀ ਤੇ ਉਹ ਘਰ ਵਾਲਾ ਵੀ, ਉਹ ਵੀ ਗਾਲਾਂ ਕੱਢਦਾ ਸੀ, ਮਾਰਦਾ ਸੀ। ਕਹਿੰਦੇ, "ਸਾਡੇ ਕੋਲ ਨਹੀਂ ਪੈਸਾ ਹੈਗਾ, ਹੁਣ ਤੂੰ ਮਰ ਜਾ, ਹੁਣ ਤੇਰੀ ਉਮਰ ਹੈ ਨਹੀਂ ਜੀਣ ਦੀ, ਹੁਣ ਸਾਡੇ ਕੋਲ ਪੈਸਾ ਖਤਮ, ਹੁਣ ਨਹੀਂ ਅਸੀਂ ਕਰ ਸਕਦੇ ਤੇਰਾ ਇਲਾਜ।" ਬਹੁਤ ਮਾਰਦੇ ਕੁੱਟਦੇ ਸੀ ਤੇ ਮੈਨੂੰ ਰੋਟੀ ਤੱਕ ਬੰਦ ਕਰ ਦਿੱਤੀ ਸੀ। ਮੇਰੀ ਇੱਕ ਬੇਟੀ ਵੀ ਆਉਣ ਵਾਲੀ ਸੀ ਕੁਆਰੀ, ਮੰਗੀ ਹੋਈ ਸੀ 2 ਸਾਲ ਤੋਂ, ਉਹਦਾ ਵੀ ਵਿਆਹ ਕਰਨਾ ਤੇ ਉਹਦਾ ਵੀ ਕਹਿੰਦੇ ਅਸੀਂ ਨਹੀਂ ਕਰ ਸਕਦੇ। ਨਾ ਪਿਓ ਕਹਿੰਦਾ ਮੈਂ ਨਹੀਂ ਕਰ ਸਕਦਾ, ਭਰਾ ਕਹਿੰਦਾ ਮੈਂ ਨਹੀਂ ਕਰ ਸਕਦਾ। ਉਹ ਮੇਰੀ ਬੇਟੀਆਂ, ਤਿੰਨ ਬੇਟੀਆਂ ਨੇ, ਇੱਕ ਬੇਟਾ ਹੈ। ਬੇਟਾ ਮੇਰਾ SDO ਆ ਬਿਜਲੀ ਬੋਰਡ 'ਚ, ਮਹਿੰਦਰ ਸਿੰਘ ਨਾਮ ਆ, ਉੱਥੇ ਅੰਮ੍ਰਿਤਸਰ ਹੀ ਲੱਗਾ ਹੋਇਆ, ਸਰਕਾਰੀ ਨੌਕਰੀ ਲੱਗਾ ਹੈ, SDO ਆ। ਤੇ ਤਿੰਨ ਬੇਟੀਆਂ ਛੋਟੀਆਂ ਨੇ ਉਹ ਤੋਂ, ਇੱਕ ਬੇਟਾ, ਤਿੰਨ ਬੇਟੀਆਂ, ਤਿੰਨੇ ਛੋਟੀਆਂ ਨੇ। ਜਿਹੜੀ ਵੱਡੀ ਵਾਲੀ ਆ, ਉਹ ਵੀ ਮੇਰੀ ਬਹੁਤ ਹੈਲਪ ਕੀਤੀ ਉਹਨੇ, ਪਰ ਉਹ ਆਪਣੇ ਘਰ ਵਿੱਚ ਰੁੱਝੀ ਹੋਈ ਆਪਣੇ ਬਜ਼ੁਰਗਾਂ 'ਚ, ਮੈਨੂੰ ਨਹੀਂ ਰੱਖ ਸਕਦੀ ਇੰਨਾ, ਉਹ ਨਹੀਂ ਇੰਨਾ ਕਰ ਸਕਦੀ।
ਮਾਂ ਜੀ, ਰਿਸ਼ਤੇ ਨਾਤੇ ਕਿੰਨੀ ਕੁ ਅਹਿਮੀਅਤ ਹੈ ਜ਼ਿੰਦਗੀ ਦੇ ਵਿੱਚ?
ਕੁਛ ਨਹੀਂ ਆ, ਕੁਛ ਨਹੀਂ ਆ। ਰਿਸ਼ਤੇ ਨਾਤੇ ਕੋਈ ਚੀਜ਼ ਨਹੀਂ ਰੱਖਦੀ ਇੱਕ ਸਿਰਫ ਇਲਾਵਾ ਪਰਮਾਤਮਾ ਤੋਂ। ਇਹ ਤੇ ਸਿਰਫ ਮੋਹ ਮਾਇਆ ਹੀ ਆ, ਮੈਂ ਦੇਖਿਆ ਹੈ, ਕੁਛ ਨਹੀਂ ਹੈਗਾ ਦੁਨੀਆ ਤੇ, ਕੁਛ ਨਹੀਂ, ਸਭ ਝੂਠੀ ਪ੍ਰੀਤ ਹੈ, ਝੂਠੀ ਪ੍ਰੀਤ ਹੈ, ਕੋਈ ਕਿਸੇ ਦਾ ਨਹੀਂ ਹੈਗਾ।
ਨਹੀਂ ਤੇ ਕਹਿੰਦੇ ਆ ਜੀ, ਬੱਚੇ ਬੁਢਾਪੇ 'ਚ ਸਹਾਰਾ ਬਣਦੇ।
ਬਣਦੇ ਨੇ, ਬਣਦੇ ਆ, ਬਣਦੇ ਨੇ ਬੱਚੇ। ਕਿਹਾ ਜਾਂਦਾ ਪਰਮਾਤਮਾ ਨੇ ਜੀ ਦਿੱਤੇ ਨੇ, ਪਰਿਵਾਰ ਦਿੱਤਾ ਹੈ, ਕਾਹਦੇ ਵਾਸਤੇ? ਇਸੇ ਕਰਕੇ ਦਿੱਤਾ ਹੈ ਕਿ ਵੱਡਿਆਂ ਦੀ ਸੇਵਾ ਕਰੋ। ਪਰ ਅਸੀਂ ਸੇਵਾ ਨਹੀਂ ਕਰਦੇ ਵੱਡਿਆਂ ਦੀ, ਤੇ ਅਸੀਂ ਇੱਥੇ ਰੁਲਦੇ ਆਂ।
ਤੇ ਹੋ ਸਕਦਾ ਗਾਂਹ ਗਾਂਹ ਪਤਾ ਨਹੀਂ ਕੀ ਬਣੇ। ਅਜੇ ਹੁਣ ਇਹ ਹਾਲ ਆ ਤੇ ਗਾਂਹ ਕੀ ਬਣੂ। ਮੈਂ ਇਹ ਚਾਹੁੰਦੀ ਹਾਂ, ਹੇ ਪ੍ਰਮਾਤਮਾ, ਜੇ ਸਾਡੇ ਨਾਲ ਏਦਾਂ ਹੋਈ ਆ, ਉਹਨਾਂ ਜਿਹਨਾਂ ਬੱਚਿਆਂ ਸਾਡੇ ਨਾਲ ਕੀਤੀ ਆ, ਉਹਨਾਂ ਨਾਲ ਨਾ ਹੋਵੇ ਏਦਾਂ, ਕਦੀ ਨਾ ਹੋਵੇ। ਉਹਨਾਂ ਦੇ ਬੱਚੇ ਉਹਨਾਂ ਨਾਲ ਨਾ ਕਰਨ। ਹੇ ਪ੍ਰਮਾਤਮਾ, ਤੇਰੇ ਅੱਗੇ ਮੇਰੀ ਇਹੋ ਅਰਦਾਸ ਹੈ, ਬਸ ਇੱਥੇ ਹੀ ਖਤਮ ਕਰ ਦੇ ਸਭ ਕੁਝ। ਅੱਗੇ ਉਹਨਾਂ ਨੂੰ ਸੁੱਖ ਦੇਈਂ ਸਾਰੇ ਪਰਿਵਾਰਾਂ ਨੂੰ, ਅੱਗੇ ਸਭ ਇੱਕ ਰਲ ਕੇ ਰਹਿਣ, ਆਪਣੇ ਮਾਂ ਪਿਓ ਬੱਚਿਆਂ ਵਿੱਚ ਖੁਸ਼ ਰਹਿਣ। ਮੈਂ ਤੇ ਇਹ ਚਾਹੁੰਦੀ ਹਾਂ ਕਿ ਬਸ ਜੋ ਸਾਡੇ ਨਾਲ ਹੋ ਗਿਆ, ਬੀਤ ਗਿਆ ਸੋ ਬੀਤ ਗਿਆ, ਪਰ ਉਹਨਾਂ ਨਾਲ ਨਾ ਬੀਤੇ ਜਿਹੜੇ ਸਾਨੂੰ ਮਾਰਦੇ ਕੁੱਟਦੇ ਆ, ਉਹਨਾਂ ਨਾਲ ਨਾ ਬੀਤੇ, ਉਹਨਾਂ ਦੇ ਬੱਚੇ ਉਹਨਾਂ ਨਾਲ ਨਾ ਕਰਨ ਇਸ ਤਰ੍ਹਾਂ।
ਜਦੋਂ ਛੋਟੇ ਹੁੰਦੇ ਆ ਮਾਂ ਬੱਚਿਆਂ ਨੂੰ ਪਾਲਦੀ ਹੈ, ਬੜੇ ਲਾਡ ਲਡਾਉਂਦੀ ਹੈ, ਆਪਣਾ ਸਭ ਕੁਝ ਇੱਕ ਪਾਸੇ ਰੱਖ ਕੇ ਬੱਚਿਆਂ ਨੂੰ ਵੱਡਿਆਂ ਕਰਦੀ ਹੈ। ਉਸ ਦਿਨ ਤੇ ਕਦੀ ਨਹੀਂ ਸੋਚਿਆ ਹੁੰਦਾ ਕਿ ਮੇਰੇ ਨਾਲ ਕਦੀ ਇਹ ਕੁਝ ਹੋ?
ਕਦੀ ਨਹੀਂ ਸੋਚਿਆ, ਕਦੀ ਦਿਲ 'ਚ ਹੀ ਨਹੀਂ ਆਈ, ਹੁਣ ਵੀ ਨਹੀਂ ਆਂਦੀ। ਇਸ ਵਕਤ ਵੀ ਤੁਸੀਂ ਪੁੱਛੋ ਤਾਂ ਮੈਨੂੰ ਕੀੜੀ ਜਿੰਨੀ ਵੀ ਦਿਲ 'ਚ ਮੇਰੇ ਨਹੀਂ ਆਂਦੀ ਕਿ ਮੇਰਾ ਬੇਟਾ ਮੇਰੇ ਨਾਲ ਏਦਾਂ ਧੋਖਾ ਕਰ ਸਕਦਾ।
ਮਾਤਾ ਜੀ, ਜਿਹੜਾ ਮੁੰਡਾ ਐਸਡੀਓ ਲੱਗਿਆ, ਉਹ ਪਾਲਿਆ ਕਿਵੇਂ ਸੀਗਾ?
ਬੜਾ ਔਖਾ ਪਾਲਿਆ ਸੀ।
ਸਿਲਾਈਆਂ ਕਰਕੇ?
ਸੋ ਆਹ ਦੇਖੋ ਮੇਰੀ ਉਂਗਲ ਤੇ ਨਿਸ਼ਾਨ, ਮੈਂ ਝੂਠ ਨਹੀਂ ਬੋਲ, ਮੈਂ ਨਹੀਂ ਕਹਿੰਦੀ, ਮੇਰੀ ਉਂਗਲ ਤੇ ਨਿਸ਼ਾਨ ਦੇਖ ਲਓ, ਇਸ ਉਂਗਲ ਤੇ ਹੋਣਾ ਮੈਨੂੰ ਨਹੀਂ ਦਿਸ ਰਿਹਾ, ਪਰ ਦੇਖੋ ਤੁਹਾਨੂੰ ਪਤਾ ਲੱਗਦਾ ਹੈ, ਦੇਖੋ ਹੈ, ਬਸ ਐਸੀ ਐਸੀ ਦੇਖ ਲਓ। ਉਹ ਸ਼ਰਾਬ ਪੀ ਕੇ ਬਸ ਆਪਣੇ ਮਸਤ ਰਹਿੰਦੇ ਸੀ ਤੇ ਬੱਚੇ ਤੁਹਾਨੂੰ ਪਤਾ ਹੀ ਹੈ ਫਿਰ ਰੱਬ ਦੀ ਦੇਣ, ਉਹ ਤੇ ਫਿਰ ਜੋ ਕਰਮਾਂ 'ਚ ਲਿਖਿਆ ਉਹ ਤੇ ਆਣੇ ਹੀ ਆਣੇ ਹੈ, ਠੀਕ ਨਾ? ਉਹਨਾਂ ਨੂੰ ਪਾਲਣਾ ਵੀ ਤਾਂ ਫਿਰ ਮਾਂ ਪਿਓ ਦਾ ਹੀ ਫਰਜ਼ ਹੁੰਦਾ ਨਾ। ਅਗਰ ਪਿਓ ਨਾ ਸਾਥ ਦੇਵੇ ਤੇ ਫਿਰ ਮਾਂ ਕਿਤੇ ਭੱਜ ਨਹੀਂ ਸਕਦੀ। ਮਾਂ ਤੇ ਆਪਣੇ ਮੂੰਹ 'ਚ ਬੁਰਕੀ ਵੀ ਕੱਢ ਕੇ ਮੂੰਹ 'ਚ ਪਾਏਗੀ, ਆਪ ਕਹੇਗੀ ਕੋਈ ਗੱਲ ਨਹੀਂ, ਬੱਚਾ ਮੇਰਾ ਪਲੇ।
ਤੇ ਕਿਸ ਤਰ੍ਹਾਂ ਪਾਲਿਆ ਸੀ ਆਪਣੇ ਬੱਚਿਆਂ ਨੂੰ?
ਬੜੇ ਮੁਸ਼ਕਲ, ਬੜੇ ਮੁਸ਼ਕਲ ਪਾਲਿਆ। ਇਹ ਪਹਿਲਾਂ ਤੇ ਪਹਿਲਾਂ 40 ਰੁਪਏ ਤਨਖਾਹ ਲੈਂਦੇ ਸੀ, ਫਿਰ ਬਾਹਰ ਉੱਧਰ ਚੱਲ ਜਾ, ਉੱਧਰ ਚੱਲ ਜਾ ਕਰਨੇ, ਮੇਰਾ ਕਿਰਾਇਆ ਨਹੀਂ ਮਾਣ, ਮੇਰੀ ਰੋਟੀ ਨਹੀਂ ਮਾਣ, ਮੇਰੇ ਕੋਲ ਨਹੀਂ ਹੈਗਾ ਪੈਸਾ। 4-4 ਸਾਲ ਘਰ ਵੀ ਨਹੀਂ ਵੜਦੇ, ਆਂਦੇ ਹੀ ਨਹੀਂ ਸੀ।
ਜਿਹੜਾ ਮੁੰਡਾ ਅੱਜ
ਲੱਭਦੇ ਰਹਿੰਦੇ, ਉਹਨੂੰ ਅਸੀਂ ਬੜਾ ਔਖਾ ਪੜ੍ਹਾਇਆ।
ਬੜੀ ਕੁੜੀ ਨੇ ਸਿਲਾਈਆਂ ਕਰਕੇ
ਵੱਡੀ ਮੇਰੀ ਬੇਟੀ 12ਵੀਂ ਦਾ ਪੇਪਰ ਦਿੱਤੇ ਸੀ ਤੇ ਕਹਿੰਦੀ ਮੈਂ ਅੱਗੇ ਵੀ ਪੜ੍ਹਨਾ, ਤੇ ਡੈਡੀ ਉਹਦਾ ਗੁੱਸੇ ਹੋਇਆ, ਕਹਿੰਦਾ ਮੈਂ ਬਹੁਤ ਬੋਲੇ, ਕੁਛ ਮੈਂ ਕਹਿ ਨਹੀਂ ਸਕਦੀ ਉਹਨਾਂ ਨੂੰ, ਬਹੁਤ ਜ਼ਿਆਦਾ ਉਹਨਾਂ ਨੂੰ ਡਾਂਟਿਆ। ਕਹਿੰਦਾ ਮੇਰੇ ਕੋਲ ਨਹੀਂ ਪੈਸਾ ਹੈਗਾ, ਮੈਂ ਨਹੀਂ ਪੜ੍ਹਾ ਸਕਦਾ। ਤੇ ਮੇਰੀ ਵੱਡੀ ਬੇਟੀ ਨੇ ਸੋਚਿਆ ਕਿ ਚੱਲ ਕੋਈ ਗੱਲ ਨਹੀਂ, ਮੇਰਾ ਭਰਾ ਹੈ, ਉਹ ਕਾਮਯਾਬ ਹੋ ਜਾਏ, ਕਿਸੇ ਅਹੁਦੇ ਤੇ ਲੱਗ ਜਾਵੇ ਤੇ ਸਾਡੀ ਜ਼ਿੰਦਗੀ ਆਪੇ ਸੌਰ ਜਾਊਗੀ। ਉਹਨੇ ਉੱਥੇ ਹੀ ਛੱਡ ਦਿੱਤਾ, ਪੇਪਰ ਦਿੱਤੇ ਸੀ, ਅੱਗੇ ਉਹਨੇ ਫਸਟ ਈਅਰ 'ਚ ਜਾਣਾ ਸੀ, ਨਹੀਂ ਗਈ। ਉਹ ਚੁੱਪ ਕਰਕੇ 500 ਰੁਪਏ 'ਚ ਸਕੂਲ 'ਚ ਲੱਗ ਗਈ ਟੀਚਰ, ਛੋਟੇ ਬੱਚਿਆਂ ਨੂੰ ਪੜ੍ਹਾਉਣ ਲੱਗ ਪਈ ਤੇ ਘਰ ਵੀ ਟਿਊਸ਼ਨਾਂ ਪੜ੍ਹਾਉਂਦੀ ਰਹੀ ਕਾਫੀ, ਘਰ ਮੇਰੀ ਮਦਦ ਕੀਤੀ, ਮੇਰੀ ਛੋਟੀ ਛੋਟੀ ਬੇਟੀਆਂ ਸੀ।
ਕਦੀ ਯਾਦ ਆਉਂਦੀ ਹੈ, ਕੋਈ ਦਿਨ ਤਿਉਹਾਰ ਆਉਂਦਾ, ਕੋਈ ਜਨਮ ਦਿਨ ਆਉਂਦਾ ਹੋਏਗਾ, ਉਹਨਾਂ ਦੀ ਯਾਦ ਆਉਂਦੀ ਹੋਏਗੀ ਇੱਥੇ?
ਕਿ ਮੈਨੂੰ?
ਜੀ।
ਮੈਨੂੰ ਤੇ ਰਾਤ ਦਿਨ ਆਉਂਦੀ, ਮੈਂ ਭੁੱਲ ਨਹੀਂ ਸਕਦੀ, ਮੈਂ ਭੁਲਾਣਾ ਚਾਹੁੰਦੀ ਹਾਂ, ਨਹੀਂ ਭੁੱਲਦੇ, ਮੈਨੂੰ ਨਹੀਂ ਭੁੱਲਦੇ ਬੇਟਾ।
ਬਹੁਤ ਤੰਗ ਕੀਤਾ ਉਹਨਾਂ ਨੇ ਮੈਨੂੰ, ਬਹੁਤ ਤੰਗ ਕੀਤਾ, ਬਹੁਤ ਪਿਆਰ ਵੀ ਕੀਤਾ, ਬਹੁਤ ਲਾਡ ਵੀ ਕੀਤਾ। ਮੈਂ ਕਦੀ ਨਹੀਂ, ਮੇਰੇ ਨਾਲ ਉਹਨਾਂ ਨੇ ਬੇਇਨਸਾਫੀ ਨਹੀਂ ਸੀ ਕੀਤੀ। ਪਤਾ ਨਹੀਂ ਕੀ ਬਣ ਗਿਆ ਇੱਕ ਦਿਨਾਂ ਵਿੱਚ ਕੁਛ।
ਬਸ ਮਾਤਾ ਜੀ।
ਪਹਿਲਾਂ ਮੇਰਾ
ਬਸ ਮਾਤਾ ਜੀ, ਬਸ ਮਾਤਾ ਜੀ।
ਮੈਂ ਬੇਟਾ ਨਹੀਂ ਭੁੱਲ ਸਕਦੀ, ਮੈਂ ਬੱਚਿਆਂ ਨੂੰ ਨਹੀਂ ਭੁੱਲ ਸਕਦੀ। ਬੱਚਾ ਮੇਰਾ ਮੈਨੂੰ ਭਾਵੇਂ ਮਾਰ ਦਿੰਦਾ, ਪਰ ਮੈਨੂੰ ਕੋਲ ਰੱਖਦਾ।
ਨਹੀਂ।
ਮੈਂ ਉਹਦੇ ਗੋਦੀ 'ਚ ਮਰਨਾ ਚਾਹੁੰਦੀ ਸੀ।
ਨਹੀਂ, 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 ਇੰਜ ਨਹੀਂ, ਇੰਜ ਨਹੀਂ, ਹੌਸਲਾ। ਦੇਖੋ, ਅਸੀਂ ਵੀ ਸਾਰੇ ਤੁਹਾਡੇ ਬੱਚੇ ਹਾਂ।
ਆ ਬੇਟਾ ਮੈਨੂੰ ਮਿਲਿਆ, ਉਹ ਸਰਵਣ ਪੁੱਤ ਮੈਂ ਕਹਿੰਦੀ ਸੀ ਉਹਨੂੰ ਮੈਂ। ਮੈਨੂੰ ਤਾਅਨੇ ਮਿਲਦੇ ਸੀ, ਆਂਹਦੇ ਤੂੰ ਮਾਂ ਤੂੰ ਸਰਵਣ ਸਰਵਣ ਆਂਟੀ ਕਰਦੀ ਆ, ਲੈ ਲਾ ਸਰਵਣ। ਮੈਂ ਕਿਹਾ, ਨਹੀਂ, ਮੇਰਾ ਪੁੱਤ ਸਰਵਣ ਆ, ਨਹੀਂ, ਮੇਰਾ ਪੁੱਤ ਅਜੇ ਵੀ ਸਰਵਣ ਆ, ਕਦੀ ਨਹੀਂ ਬਦਲ ਸਕਦਾ। ਮੈਂ ਅਜੇ ਵੀ ਰੋਂਦੀ ਆ, ਬੇਟਾ ਮੈਨੂੰ ਮਿਲ ਗਿਆ, ਸਰਨਜੀਤ ਮਿਲ ਗਿਆ, ਜਿਹੜਾ ਸਰਨਜੀਤ ਜਿਹੜਾ ਕਦੀ ਅੱਗ ਭੱਠੇ ਪਾਇਆ ਵੀ ਨਹੀਂ, ਕਦੀ ਕਾਲਾ ਹੁੰਦਾ, ਉਹ ਸਭ ਦਾ ਮੂੰਹ ਚਮਕਦਾ ਹੈ, ਇਹ ਚਮਕੂਗਾ।
ਤੁਹਾਡੀਆਂ ਅਰਦਾਸਾਂ ਸੱਚੇ ਪਾਤਸ਼ਾਹ।
ਤੁਹਾਡੀ ਤਬੀਅਤ ਖਰਾਬ ਹੋ ਜਾਣੀ ਹੈ, ਏਦਾਂ ਨਾ ਕਰੋ, ਹਨਾ।
ਬਸ, ਚਲੋ ਬਸ ਆਂਟੀ ਜੀ, ਬਸ। ਅਸੀਂ ਸਾਰੇ ਬੱਚੇ ਤੁਹਾਡੇ ਨਾਲ ਖਲੋਤੇ ਹਾਂ।
ਮੈਨੂੰ ਬੜਾ ਬਚਾਇਆ ਇਹਨਾਂ, ਮੈਨੂੰ 9-10 ਲੱਖ ਰੁਪਏ ਲਾ ਕੇ ਬਚਾਇਆ। ਮੇਰੇ ਕੋਲ ਤਾਂ ਚੁਆਨੀ ਲਾਲ ਪੈਸਾ ਵੀ ਨਹੀਂ ਲੈ ਕੇ, ਮੇਰੇ ਕੋਲ ਕੁਛ ਨਹੀਂ ਹੈਗਾ।
ਕੋਈ ਨਹੀਂ, ਵਾਹਿਗੁਰੂ ਰਾਖਾ। ਮਾਤਾ ਜੀ, ਜਿਹਨੇ ਧਰਤੀ ਤੇ ਭੇਜਿਆ। ਬਸ, ਬਸ। ਦੇਖੋ, ਅਸੀਂ ਸਾਰੇ ਜਣੇ ਆਏ ਨਾ ਤੁਹਾਨੂੰ ਮਿਲਣ ਵਾਸਤੇ ਤੁਹਾਡੇ।
ਮਾਰਦੀ, ਕਹਿੰਦੀ, ਤੂੰ ਮੈਨੂੰ ਜਾਇਦਾਦ ਦੇ ਦੇ, ਉਂਗਲਾਂ ਦਿਖਾਉਂਦੀ ਸੀ ਮੈਨੂੰ। ਮੈਂ ਕਿਹਾ, ਮੇਰੇ ਕੋਲ ਜਾਇਦਾਦ ਨਹੀਂ ਹੈਗੀ। ਆਹ ਤੇਰੇ ਪਿਓ ਕੋਲ ਹੈਗੀ, ਲੈ ਲਓ ਉਹਦੇ ਕੋਲ, ਮੈਨੂੰ ਕਿਉਂ ਮਾਰਦੇ?
ਚਲੋ, ਤੁਸੀਂ ਹੌਸਲਾ ਰੱਖੋ।
ਮੈਨੂੰ ਮੇਰੀ ਬਹੁਤ ਮੇਰੀ ਬੇਇੱਜ਼ਤੀ ਕੀਤੀ ਉਹਨਾਂ ਨੇ ਮੈਨੂੰ।
ਤੁਸੀਂ ਸਾਡੇ ਸਿਰ ਤੇ ਹੱਥ ਰੱਖੋ ਕਿ ਅਸੀਂ ਆਪਣੇ ਮਾਂ-ਪਿਓ ਦੀ ਸੇਵਾ ਕਰੀਏ।
ਹਾਂ, ਜ਼ਰੂਰ ਬੇਟਾ, ਤੁਸੀਂ ਨਾ ਕਦੀ ਵੀ ਏਦਾਂ ਕਰਿਓ ਬੇਟਾ, ਕਦੀ ਨਾ ਕਰਿਓ।
ਚਲੋ, ਹੌਸਲਾ ਰੱਖੋ।
ਮਾਂ ਪਿਓ ਨੇ ਕਿਹੜਾ ਇੱਥੇ ਬੈਠੇ ਰਹਿਣਾ ਬੇਟਾ, 4 ਦਿਨ ਦੀ ਜ਼ਿੰਦਗੀ ਆ, ਉਹ ਤੇ ਦਿਲ ਵੀ ਨਹੀਂ ਹੈਗਾ, ਸਿੱਲਾ ਤੇ ਮੈਂ ਪਤਾ ਨਹੀਂ ਅੱਜ ਹੀ ਖਤਮ ਹੋ ਜਾਣਾ ਕਿ 2 ਸਾਲਾਂ 'ਚ, 4 ਸਾਲਾਂ।
ਇਨਸਾਨ ਦੀ ਕਿਆ ਨੀਡ ਹੁੰਦੀ ਹੈ? ਇੱਕ ਪਿਆਰ ਤੇ ਇੱਜ਼ਤ।
ਪਿਆਰ।
ਮੇਰੇ ਪੋਤਾ ਪੋਤੀ ਨੂੰ ਨਹੀਂ ਮਿਲਣ ਦਿੰਦੇ ਸੀ ਬੇਟਾ।
ਚਲੋ, ਮਾਂ ਜੀ, ਅਸੀਂ ਸਾਰੇ ਤੁਹਾਡੇ ਹਾਂ, ਅਸੀਂ ਸਾਰੇ ਤੁਹਾਡੇ ਹਾਂ।
ਤਰਸ ਗਈਆਂ ਅੱਖਾਂ ਮੇਰੀਆਂ ਮੇਰੇ ਬੱਚਿਆਂ ਨੂੰ ਵੇਖਣ। ਮੈਂ ਕਦੇ ਜ਼ਿੰਦਗੀ 'ਚ ਮੈਂ ਕਦੀ ਬਾਹਰ ਨਹੀਂ ਨਿਕਲੀ। ਜਿਉਂ ਵਿਆਹੀ ਮੈਂ ਇੱਕ ਦਿਨ ਵੀ ਆਪਣੇ ਮਾਂ ਪਿਓ ਕੋਲ ਨਹੀਂ ਗਈ। ਮੇਰਾ ਪਿਓ ਮੈਨੂੰ ਛੱਡ ਕੇ ਚਲੇ ਗਿਆ ਜੀ ਛੋਟੀ ਉਮਰੇ।
ਮਾਂ ਜੀ, ਹੌਸਲਾ ਰੱਖੋ।
ਮਾਂ ਮੇਰੀ ਨੇ ਸਾਨੂੰ ਪਾਲਿਆ। ਮੇਰੇ ਛੋਟੇ ਛੋਟੇ ਦੋ ਭਰਾ ਸੀ।
ਦਿਲ ਨਹੀਂ ਛੋਟਾ ਕਰੋ ਤੁਸੀਂ, ਦਿਲ ਨਹੀਂ ਛੋਟਾ ਕਰਨਾ। ਆਪਾਂ ਹੈਗੇ ਤਾਂ ਹੈ ਸਾਰੇ।
ਪਿੱਛੇ ਵੀ ਬੜੀ ਗਰੀਬੀ ਵੇਖੀ, ਸਹੁਰੇ ਘਰ ਵੀ ਗਰੀਬੀ ਵੇਖੀ, ਪਰ ਮੈਨੂੰ ਕਿਸੇ ਨੇ ਨਹੀਂ ਸਾਂਭਿਆ। ਮੇਰੇ ਭਰਾਵਾਂ ਤੱਕ ਨਹੀਂ ਮੈਨੂੰ ਸਾਂਭਿਆ। ਕਹਿੰਦੇ ਸਾਈਨ ਕਰਾ ਕੇ ਲੈ ਆ, ਸਾਂਭ ਲਾਂਗੇ।
ਹੌਸਲਾ ਰੱਖੋ ਮਾਂ ਜੀ।
ਕਿਹਦੇ ਕੋਲ ਸਾਈਨ ਕਰਾਵਾਂ?
ਕਿਹਦੇ ਕੋਲੋਂ ਸਾਈਨ ਕਰਾਵਾਂ? ਮੇਰੇ ਤਾਂ ਸੋਹਰੇ ਵੀ ਨਹੀਂ ਹੈਗੇ, ਪੇਕੇ ਵੀ ਨਹੀਂ ਹੈਗੇ ਬੇਟਾ।
ਮਾਵਾਂ ਤਰਸ ਤਰਸ ਕੇ ਰੱਬ ਤੋਂ ਪੁੱਤ ਦੀ ਦਾਤ ਮੰਗਦੀਆਂ ਨੇ। ਮਾਂ ਨੂੰ ਪੁੱਤ ਦੇ ਜੰਮਦਿਆਂ ਹੀ ਇੰਜ ਲੱਗਦਾ ਹੈ ਕਿ ਉਹ ਅੱਜ ਸੰਪੂਰਨ ਹੋ ਗਈ ਹੈ। ਦੁਨੀਆ ਦੀਆਂ ਤੱਤੀਆਂ ਹਵਾਵਾਂ ਤੋਂ ਬਚਾ ਕੇ ਰੱਖਣ ਵਾਲੀ, ਖੁੱਲ੍ਹਾ ਦੇਸੀ ਘਿਓ ਪਾ ਕੇ ਚੂਰੀਆਂ ਖਵਾਉਣ ਵਾਲੀ ਮਾਂ ਨੇ ਕਦੀ ਇਹ ਨਹੀਂ ਸੋਚਿਆ ਹੋਣਾ ਕਿ ਇੱਕ ਦਿਨ ਉਸ ਦਾ ਪੁੱਤ ਉਸ ਨੂੰ ਜਿਉਂਦਿਆਂ ਹੀ ਖਤਮ ਕਰ ਦੇਗਾ। ਖੌਰੇ ਅੱਜ ਕਿੰਨੀਆਂ ਕੁ ਮਾਵਾਂ ਅਜਿਹੀਆਂ ਹੋਣਗੀਆਂ ਜੋ ਪੁੱਤ ਜੰਮਣ ਤੋਂ ਬਾਅਦ ਦਰ ਦਰ ਦੀਆਂ ਠੋਕਰਾਂ ਖਾ ਰਹੀਆਂ ਹੋਣਗੀਆਂ। ਰੱਬ ਮਿਹਰ ਕਰੇ।